ਫੇਰ ਨਾ ਪਰਸੋਂ ਚੌਥ ਨੂੰ ਹੱਥ ਚੁੱਕ ਲਈਂ ਤੂੰ।
ਦੱਸ ਹੱਦ ਹੋਈ ਏ ਤੁਹਾਡੇ ਵਾਲੀ। ਜੇ ਕਿਤੇ ਚਲੀ ਚੱਲੇ ਆ 5-6 ਮਹੀਨੇ ਤੇ ਕਿੱਦਾਂ ਤੁਸੀਂ ਡਏ ਆ ਬੋਲਣ?
ਜੇ ਜਾਣਾ ਵਾ ਨਾ ਤੇ ਸ਼ਾਮ ਨੂੰ ਆਉਣਾ ਵਾ ਤੇ ਟਾਈਮ ਨਾਲ ਆਉਣਾ ਵਾ। ਤੈਨੂੰ ਇਸ ਗੱਲ ਦਾ ਪਤਾ ਨਾ, ਲੁੱਟ ਖੋਹ ਬੜੀ ਹੋਣ ਡਈ ਆ।
ਉਹ ਡੈਡੀ ਜੀ, ਟਾਈਮ ਨਾਲ ਹੀ ਆਵਾਂਗੇ।
ਉਹ ਇਹ ਕਹਿਣ ਡਿਆ ਵੀ ਰੁਪਿੰਦਰ ਦੀ ਮਾਂ ਨਹੀਂ ਆ ਠੀਕ ਤੇ ਜਾਣਾ ਵਾ ਪਤਾ ਲੈਣ, ਤੇ ਮੈਂ ਕਿਹਾ ਜਾਂ ਫਿਰ ਰਾਤ ਰਿਹੋ ਤੁਸੀਂ ਤੇ ਹਨੇਰੇ ਨਾ ਆਇਓ।
ਹਾਏ ਹਾਏ ਮੇਰੀ ਇਹ ਕਿਸਮਤ ਏ, ਤੁਹਾਡੀ ਸਾਰੀ ਉਮਰ ਏਦਾਂ ਹੀ ਲੰਘ ਜਾਣੀ ਆ ਅਣਜਾਣ ਪੁਣੇ ਦੇ ਵਿੱਚ ਹੀ।
ਟੈਨਸ਼ਨ ਮੈਨੂੰ ਕੋਈ ਉਹਦੇ ਹੈਗੇ ਆ, ਰਿਸ਼ਤੇ ਰੁਸ਼ਤੇ ਦੀ ਤਾਂ ਕੋਈ ਹੈ ਨਹੀਂ ਆ। ਟੈਨਸ਼ਨ ਤਾਂ ਮੈਨੂੰ ਉਹਦੇ ਸੋਨੇ ਦੀ ਆ।
ਚੱਲ ਮੈਂ ਚੱਜ ਨਾਲ ਕੋਈ ਚੀਜ਼ ਖਰੀਦੀ ਜਾਂਦੀ ਆ। ਏਦਾਂ ਛੇਤੀ ਛੇਤੀ ਵਿੱਚ ਨਾ ਕੀ ਨਾ ਤੇ ਉਹੋ ਜਿਹਾ ਪਤਾ ਲਿਆ ਜਾਣਾ ਵਾ, ਕੀ ਮੈਂ ਰੱਖੜੀ ਬੰਨੂਗੀ ਵਿਚਾਰੇ ਨੂੰ।
ਵੇਖ ਤਿਆਰ ਬਿਆਰ ਹੋ ਕੇ ਤੇ ਫੇਰ ਦੱਸਣ ਆਈ ਆ। ਹੁਣ ਵੇਖੀਂ ਕਿੱਦਾਂ ਜਾਂਦੀ ਚਾਅ ਦੇ ਨਾਲ। ਉਹ ਤਾਂ ਮੈਨੂੰ ਸਾਰਾ ਪਤਾ ਮੀਸਣੀਏ ਜੀਏ। ਮੈਂ ਤੈਨੂੰ ਕਹਿਣ ਡਈ ਵੀ ਤੂੰ ਫਿਕਰ ਨਾ ਕਰ ਕਿਸੇ ਗੱਲ ਦਾ। ਇਹਨੂੰ ਇੱਕ ਵਾਰ ਸੈੱਟ ਲੈ ਕੇ ਘਰ ਆ ਲੈਣ ਦੇ, ਫਿਰ ਮੈਂ ਜਾਣਾ ਤੇ ਇਹ ਜਾਣੇ।
ਰੁਪਿੰਦਰ।
ਹਾਂਜੀ।
ਤੂੰ ਅਜੇ ਵੀ ਇਹੋ ਕੰਮ ਕਰੀ ਜਾਣ ਡਈ ਆ, ਮੈਂ ਤਿਆਰ ਵੀ ਹੋ ਗਿਆ ਵਾਂ। ਤੇ ਪਾਉਂਦੀ ਨੀ ਗਾ ਕੱਪੜੇ, ਜਾਣਾ ਨਹੀਂ ਆ? ਪਰਸੋਂ ਚੌਥ ਦੀ ਤੂੰ ਹੱਥ ਚੁੱਕੀ ਵੀ ਮੈਂ ਪਿੰਡ ਜਾਣਾ ਵਾ।
ਦੱਸ ਹਾਂ ਕਿੱਦਾਂ ਦਾ ਕਹਿਣ ਹੋਇਆ ਭਲਾ?
ਲੈ।
ਤੁਹਾਨੂੰ ਤੇ ਬੋਲਣ ਦਾ ਤਰੀਕਾ ਹੀ ਭੁੱਲ ਗਿਆ ਮੈਂ ਲਾਇਆ ਹਿਸਾਬ ਵਾ।
ਉਹ ਤੈਨੂੰ ਕਿਹਾ ਤੇ ਹੈਗਾ ਸੀ ਵੀ ਅੱਜ ਵੱਲੋਂ ਚੱਲ ਜਾਂਗੇ।
ਤੇ ਚੱਲ ਜਾਂਗੇ, ਹੁਣ ਘਰ ਦਾ ਕੰਮ ਨਿਬੇੜ ਕੇ ਜਾਊਂਗੀ। ਜੇ ਕੋਈ ਕੰਮ ਨਾ ਕੀਤਾ ਘਰ ਦਾ ਤੇ ਤੁਹਾਨੂੰ ਪਤਾ ਹੀ ਆ ਕਿੱਦਾਂ ਗੱਲਾਂ ਸੁਣਨ ਨੂੰ ਮਿਲਦੀਆਂ ਵਾ।
ਉਹ ਤੂੰ ਕੱਪੜੇ ਪਾ। ਉਹ ਮਾਤਾ ਨੂੰ ਮੈਂ ਕਹਿ ਦਿੰਨਾ ਵਾ, ਤੂੰ ਕੱਪੜੇ ਪਾ ਤੇ ਚੱਲੀਏ।
ਕਹਿਣਾ ਮਾਤਾ ਨੂੰ ਤੁਸੀਂ ਕਹਿਣ ਜੋਗੇ, ਉਹ ਤਾਂ ਘਾਟੇ ਕਾਹਦੇ ਆ।
ਮੇਰੀ ਇੱਕ ਗੱਲ ਹੋਰ ਸੁਣ ਲਾ, ਕੱਲ ਪਰਸੋਂ ਨੂੰ ਤੂੰ ਫੇਰ ਕਹਿਣਾ ਵਾ ਵੀ ਮੈਂ ਰੱਖੜੀ ਬੰਨਣ ਜਾਣਾ ਵਾ, ਤੇ ਅੱਜੇ ਕੰਮ ਨਿਬੇੜਿਆ, ਰੱਖੜੀਆਂ ਰਾਹ ਚੋਂ ਲੈ ਲਾਂਗੇ, ਠੀਕ ਆ ਨਾ? ਫੇਰ ਨਾ ਪਰਸੋਂ ਚੌਥ ਨੂੰ ਹੱਥ ਚੁੱਕ ਲਈਂ ਤੂੰ।
ਦੱਸ ਹੱਦ ਹੋਈ ਏ ਤੁਹਾਡੇ ਵਾਲੀ। ਜੇ ਕਿਤੇ ਚਲੀ ਚੱਲੇ ਆ 5-6 ਮਹੀਨੇ ਤੇ ਕਿੱਦਾਂ ਤੁਸੀਂ ਡਏ ਆ ਬੋਲਣ? ਨਾਲੇ ਰੱਖੜੀ ਦਾ ਸਾਲ ਬਾਅਦ ਕਿਤੇ ਜਾ ਕੇ ਦਿਨ ਆਉਂਦਾ ਵਾ ਤੇ ਤੁਸੀਂ ਕਿੱਦਾਂ ਦੀਆਂ ਗੱਲਾਂ ਕਰਨ ਡਏ ਆ? ਏਦਾਂ ਵੀ ਕਹੀਦਾ ਜਾਣ ਵੱਲੋਂ?
ਉਹ ਚਾਰ ਤੇ ਦਿਨ ਰਹਿ ਗਏ ਆ ਰੱਖੜੀ 'ਚ, ਅੱਜ 5 ਤਰੀਕ ਵਾ ਤੇ 9 ਨੂੰ ਰੱਖੜੀ ਆ, ਫੇਰ ਜਾਵਾਂਗੇ 9 ਨੂੰ।
ਤੇ ਜੇ ਚੱਲ ਵੀ ਜਾਵਾਂਗੇ ਤੇ ਕੀ ਹੋ ਜਾਊਗਾ?
ਉਹ ਮੈਨੂੰ ਹੋਰ ਵੀ ਕੰਮ ਬਥੇਰੇ ਆ।
ਕੰਮ ਹੀ ਤੁਹਾਨੂੰ ਤਾਂ ਕੰਮ ਹੀ ਰਹਿਣੇ ਆ।
ਉਹ ਲੋਕੀ ਤੇ ਮਹੀਨਾ ਮਹੀਨਾ ਗੇਤੀਆਂ ਬੰਨ੍ਹ ਆਉਂਦੇ ਆ ਤੇ ਮੈਂ ਤੈਨੂੰ 4 ਦਿਨ ਹੀ ਗੇਤੇ ਕਹਿਣ ਡਿਆ ਵਾਂ।
ਤੁਹਾਡੇ ਨੀ ਕੰਮ ਮੁੱਕਣੇ। ਤੇ ਤੁਹਾਡੇ ਨੀ ਮੁੱਕਣੇ। ਮੈਂ ਰੱਖੜੀ ਤੇ ਵੱਖਰਾ ਜਾਣਾ ਜੇ ਤੇ ਅੱਜ ਮੈਂ ਵੱਖਰਾ ਜਾਣਾ, ਮੈਂ ਸਿੱਧਾ ਤੁਹਾਨੂੰ ਕਹਿਤਾ ਜੀ।
ਤੇ ਮਾਤਾ ਨੂੰ ਸੋਨੇ ਵੱਲੋਂ ਵੀ ਫੋਨ ਕਰ, ਕੋਈ ਵੱਖਰਾ ਲੈਣ ਜਾਣਾ ਵਾ।
ਤੇ ਲੈਣ ਉਹੋ ਹੀ ਜਾਣਾ ਵਾ, ਨਾਲੇ ਪਤਾ ਲੈ ਆਵਾਂਗੇ ਉਹਦਾ।
ਆਹੋ। ਉਹ ਤੂੰ ਸੋਨੇ ਵੱਲੋਂ ਫੋਨ ਤੇ ਕਰ ਪਹਿਲਾਂ ਉਹਨਾਂ ਨੂੰ ਵੀ ਲੱਭ ਕੇ ਰੱਖੋ ਜਿੱਥੇ ਵੀ ਰੱਖਿਆ ਵਾ।
ਲੱਭਿਆ ਵਾ ਉਹਨਾਂ ਨੇ, ਉਹਨਾਂ ਦੇ ਕੋਲ ਹੀ ਆ, ਹੋਰ ਕਿੱਥੇ ਜਾਣਾ ਵਾ? ਜਦੋਂ ਫੜਾਇਆ ਹੀ ਉਹਨਾਂ ਨੂੰ ਆ।
ਚਲੋ ਹੋ ਫਿਰ ਤਿਆਰ ਗਾ, ਗਰਮੀ 'ਚ ਮੈਨੂੰ ਪੈਂਟ ਪਵਾਤੀ ਆ, ਆਪ ਤੂੰ ਉਹਦਾ ਤੁਰੀ ਫਿਰਦੀ।
ਸੜੇ ਬਲੇ ਫਿਰਨਾ ਜਾਣਾ ਵੀ ਆ ਤੇ ਨਾ ਮਾਂ ਵਾਂਗੂ ਸੜੀ ਜਾਣਾ ਵਾ। ਦੋਵੇਂ ਹੈ ਹੀ ਇੱਕੋ ਜਿਹੇ ਆ। ਦੱਸ ਹੁਣ ਜੇ ਚੱਲੇ ਆ ਤੇ ਬੰਦਾ ਹੌਸਲੇ ਨਾਲ ਤਿਆਰ ਹੁੰਦਾ ਵਾ ਵੀ ਚੱਲ ਰੁਪਿੰਦਰ ਤਿਆਰ ਹੋ ਜਾ, ਟਾਈਮ ਬੜਾ ਹੋ ਗਿਆ ਵਾ। ਨਾ ਕਦੇ ਨੀ ਕਿਤੇ ਚੱਜ ਨਾਲ ਬੋਲਣਾ ਹੈਗਾ। ਚੱਲ ਹੋਵਾਂਗਾ ਤਿਆਰ ਜੇ ਕਿਤੇ ਕਹਿ ਹੀ ਦਿੱਤਾ ਵਾ ਤੇ।
ਡੈਡੀ ਜੀ।
ਆ ਜਾ ਲਵਲੀ।
ਉਹ ਯਾਰ ਮੈਂ ਸ਼ਾਮਾਂ ਨੂੰ ਕਰ ਦੇਣਾ, ਤੁਸੀਂ ਕਿਉਂ ਡੇ ਜੇ ਖੇਚਲ ਕਰਨ?
ਉਹ ਮੈਂ ਵਿਹਲਾ ਹੈਗਾ, ਮੈਂ ਕਿਹਾ ਚੱਲ ਇਹੋ ਕੰਮ ਕਰ ਦਿੰਦਾ ਵਾ।
ਉਹ ਕਰ ਤੇ ਦਿੰਦੇ ਜੇ ਤੇ ਮੈਂ ਚੱਲਿਆ ਸਹੁਰੇ।
ਅੱਛਾ।
ਤੇ ਮੈਨੂੰ ਪੈਸਾ ਧੇਲਾ ਦਓ ਕੋਈ।
ਤੇ ਤੂੰ ਆਪਣੀ ਮਾਂ ਕੋਲ ਲੈ ਲੈਣੇ ਸੀ।
ਉਹ ਦੱਸ, ਜੇ ਉਹਦੇ ਕੋਲ ਮੰਗਣੇ ਹੁੰਦੇ ਤੇ ਮੈਂ ਤੁਹਾਡੇ ਵੱਲ ਕੱਲ ਹੀ ਆਉਣਾ ਸੀ। ਉਹਨਾਂ ਨੇ ਸਿਰ ਦੇ ਵਾਲਾਂ ਨੂੰ ਪੈਣਾ ਵਾ ਕਿ ਤੂੰ ਉੱਥੇ ਜਾ ਕੇ ਹੀ ਕਰਨਾ।
ਉਹ ਨਹੀਂ ਪੈਂਦੀ, ਮੰਗਣੇ ਤੇ ਸਹੀ ਤੂੰ।
ਓਏ ਉਹ ਕਹਿਣ ਡਈ ਆ ਰੱਖੜੀ ਬੰਨ ਕੇ ਆਉਣੀ ਆ, ਤਾਂ ਚੱਲਿਆ ਵਾਂ ਮੈਂ।
ਓਏ ਉਹ ਤਾਂ ਤੇਰੀ ਗੱਲ ਠੀਕ ਆ।
ਤੁਸੀਂ ਮੰਗ ਲਓ ਉਹਨਾਂ ਕੋਲ, ਮੈਂ ਤੇ ਨਹੀਂ ਮੰਗਣੇ।
ਤੇ ਰਾਤ ਰਹਿਣਾ ਕਿ ਜਾਂ ਜਾਣਾ ਵਾ?
ਉਹ ਨਹੀਂ ਆ ਜਾਣਾ ਵਾ, ਰਾਤ ਰਹਿਣ ਦਾ ਕਿਹੜਾ ਸਮਾਂ ਵਾ ਦੱਸ।
ਤੇ ਕਿੰਨੇ ਕੁ ਪੈਸੇ ਨਾਲ ਸਰੂਗਾ?
ਦੇ ਦਿਓ 2-3 ਹਜ਼ਾਰ।
ਸਰਜੂ ਇਹਨੇ ਨਾ?
ਆਹੋ, ਤਿੰਨਾਂ ਚੌਵਾਂ ਜਾਣਿਆਂ ਨੂੰ ਬੰਨਣੀ ਆ ਉੱਥੇ।
ਆ ਲੈ।
ਪੂਰੇ ਹੀ ਆ?
ਪੂਰੇ ਹੀ ਆ।
ਚੱਲ ਜਿੰਨੇ ਵਧਣਗੇ ਮੈਂ ਫੜਾ ਦੂੰਗਾ ਆਣ ਕੇ।
ਚੱਲ ਠੀਕ ਆ।
ਹਾਂ।
ਤੇ ਆਪਣੀ ਮਾਂ ਨੂੰ ਦੱਸ ਤੇ ਜਾਓ ਵੀ ਅਸੀਂ ਵੀ ਚੱਲੇ ਆ।
ਓਏ ਉਹਨੂੰ ਪਤਾ ਵਾ ਚੱਲੇ ਆ, ਅਸੀਂ ਕਿਹੜਾ ਕਿਤੇ ਉੱਥੇ ਸਦਾ ਉੱਥੇ ਚੱਲ ਜਾਂਦੇ।
ਜੇ ਜਾਣਾ ਵਾ ਨਾ ਤੇ ਸ਼ਾਮ ਨੂੰ ਆਉਣਾ ਵਾ ਤੇ ਟਾਈਮ ਨਾਲ ਆਉਣਾ ਵਾ। ਤੈਨੂੰ ਇਸ ਗੱਲ ਦਾ ਪਤਾ ਨਾ ਲੁੱਟ ਖੋਹ ਬੜੀ ਹੋਣ ਡਈ ਆ।
ਉਹ ਡੈਡੀ ਜੀ, ਟਾਈਮ ਨਾਲ ਹੀ ਆਵਾਂਗੇ, ਕਿਉਂ ਟੈਨਸ਼ਨ ਲੈਣ ਡੇ ਜੇ ਤੁਸੀਂ?
ਜੇ ਹਨੇਰਾ ਹੋ ਜਾਊਗਾ ਤਾਂ ਉੱਥੇ ਰਹਿ ਪਿਓ।
ਉਹ ਕੋਈ ਗੱਲ ਨਹੀਂ, ਉਹ ਬਾਹਰ ਦੀਆਂ ਗੱਲਾਂ ਵਾ, ਅਸੀਂ ਚੱਲੇ ਜੇ ਹੁਣ। ਜੇ ਮੰਮੀ ਪੁੱਛੂਗੀ ਤੇ ਦੱਸ ਦਿਓ ਤੁਸੀਂ ਉਹਨੂੰ।
ਆ ਚੱਲ ਠੀਕ ਆ। ਚੱਲ ਮੈਂ ਦੱਸ ਦੂੰਗਾ ਉਹਨੂੰ।
ਹਾਂ।
ਜਿੱਦਾਂ ਉੱਤੋਂ ਚੀਜ਼ਾਂ ਡਿੱਗ ਆਉਣੀਆਂ ਨਾ, ਇਹ ਮੈਨੂੰ ਹੀ ਹੱਥ ਹਿਲਾਉਣਾ ਪੈਣਾ ਵਾ। ਜਿੰਨੇ ਬਣਾਈਆਂ ਵਾ ਉਹਨੂੰ ਤਾਂ ਸਾਂਭਣੀਆਂ ਹੀ ਪੈਣੀਆਂ ਵਾ।
ਰਮਨ।
ਹਾਂਜੀ।
ਲਵਲੀ ਨੇ ਤੇਰੇ ਕੋਲ ਪੈਸੇ ਧੇਲਾ ਨਹੀਂ ਲਿਆ ਕੋਈ?
ਨਹੀਂ, ਮੇਰੇ ਕੋਲ ਨਹੀਂ ਲਿਆ ਕੋਈ ਵੀ।
ਉਹ ਮੇਰੇ ਵੱਲ ਆਇਆ ਸੀ, ਮੈਂ ਡਿਆ ਹਾਂ ਕੈਰੀ ਕੋਟਣ।
ਹਾਂ।
ਤੇ ਕਹਿੰਦਾ ਡੈਡੀ ਅਸੀਂ ਜਾਣਾ ਵਾ ਉੱਥੇ ਰੁਪਿੰਦਰ ਦੇ ਪਿੰਡ ਤੇ ਮੈਨੂੰ ਦੇ ਪੈਸੇ। ਉਹ ਮੇਰੀ ਜੇਬ 'ਚ ਹੈਗਾ ਸੀ 2-3 ਹਜ਼ਾਰ ਰੁਪਈਆ ਸੀ, ਮੈਂ ਗਿਣਿਆ ਗੁਣਿਆ ਤੇ ਨਹੀਂ, ਜਿੰਨੇ ਹੈਗੇ ਮੈਂ ਫੜਾ ਤੇ ਮੈਂ ਹਾਲ ਹੈ ਤੇ ਮੈਨੂੰ ਇਹ ਆ ਕਿਤੇ ਤੇਰੇ ਕੋਲ ਵੀ ਲੈ ਗਿਆ ਨਾ ਹੋਵੇ।
ਫਿਰ? ਮੇਰੇ ਕੋਲ ਤਾਂ ਨਹੀਂ ਲਏ ਤੇ 1000 ਰੁਪਈਆ ਥੋੜਾ ਸੀ। ਤੁਸੀਂ ਜੇ ਜਿੰਨੇ ਹੈਗੇ ਸੀ ਚੁੱਪ ਕਰਕੇ ਫੜਾਤੇ। ਪਹਿਲਾਂ ਬੰਦਾ ਗਿਣਦਾ ਤਾਂ ਸਹੀ ਆ ਨਾ ਵੀ ਮੇਰੀ ਜੇਬ 'ਚ ਹੈ ਕਿੰਨੇ ਆ।
ਉਹ ਇਹ ਕਹਿਣ ਡਿਆ ਵੀ ਰੁਪਿੰਦਰ ਦੀ ਮਾਂ ਨਹੀਂ ਆ ਠੀਕ ਤੇ ਜਾਣਾ ਵਾ ਪਤਾ ਲੈਣ, ਤੇ ਮੈਂ ਕਿਹਾ ਜਾਂ ਫਿਰ ਰਾਤ ਰਿਓ ਤੁਸੀਂ ਤੇ ਹਨੇਰੇ ਨਾ ਆਇਓ, ਤੁਹਾਨੂੰ ਪਤਾ ਵੀ ਲੁੱਟ ਖੋਹ ਕਿੱਦਾਂ ਹੋਣ ਡਈ ਆ। ਨਹੀਂ ਡੈਡੀ, ਮੈਂ ਸ਼ਾਮ ਨੂੰ ਆ ਜਾਣਾ ਵਾ। ਹੁਣ ਪਤਾ ਨਹੀਂ ਆਉਂਦੇ ਕਿ ਨਹੀਂ ਆਉਂਦੇ।
ਮਾਂ ਨੂੰ ਗੋਲੀ ਨੀ ਗੀ ਵੱਜੀ, ਆਹ ਸਭ ਬਹਾਨੇ ਆ ਵੀ ਮਾਂ ਨੀ ਗੀ ਠੀਕ। ਘੋੜੇ ਵਰਗੀ ਆ ਮਾਂ, ਜਿੱਦਾਂ ਚੁਸਤ ਚਲਾਕ ਇਹ ਆ ਨਾ, ਓਦਾਂ ਹੀ ਮਾਂ ਵਾ। ਇਹ ਗੱਲਾਂ ਤੁਸੀਂ ਜਾਣ ਦੋ। ਤੇ ਜੇ ਹੁਣ ਜਾਣਾ ਹੀਗਾ ਤੇ 2 ਦਿਨਾਂ ਨੂੰ ਤਾਂ ਰੱਖੜੀ ਰਹਿ ਗਈ ਆ, ਤੇ ਰੱਖੜੀ ਵੀ ਬੰਨ ਕੇ ਕੰਮ ਨਿਬੇੜ ਕੇ ਤੇ ਫੇਰ ਹੀ ਆਵੇ। ਜੇ ਕਵੇ ਨਾ ਵੀ ਘੜੀ ਘੜੀ ਰਾਵਾਂ ਗਲੀਆਂ ਵਿੱਚ ਤੁਰੇ ਫਿਰੀਏ ਮੁੰਡੇ ਨੂੰ ਲੈ ਕੇ, ਉਹ ਗੱਲ ਨਹੀਂ ਬਣਨੀ। ਉਹੋ ਜਿਹਾ ਮੇਰਾ ਮੁੰਡਾ ਵਾ, ਅੱਜ ਉਹਨੇ ਕਿਹਾ ਤਾਂ ਅੱਜ ਤੁਰ ਪਿਆ, ਚੌਥੇ ਦਿਨ ਨੂੰ ਉਹਨੇ ਫੇਰ ਕਿਹਾ ਤੇ ਫੇਰ ਤੁਰ ਪੈਣਾ ਵਾ। ਅਕਸਰ ਇਹਨਾਂ ਦੀਆਂ ਭੂਆ ਨੇ ਵੀ ਰੱਖੜੀ ਲੈ ਕੇ ਆਉਣਾ ਵਾ, ਇਹ ਥੋੜਾ ਵੀ ਇਹਨਾਂ ਹੀ ਤੁਰੇ ਰਹਿਣਾ ਵਾ।
ਰਮਨ, ਉਹ ਬੰਨ ਕੇ ਹੀ ਆਉਣਗੇ, ਉਹ ਕਿਹੜਾ ਨਿਆਣਾ ਵਾ, ਉਹਨੂੰ ਨਹੀਂ ਪਤਾ ਵੀ ਦੋਵਾਂ ਦਿਨਾਂ ਨੂੰ ਤੇ ਰੱਖੜੀ ਆ।
ਤੇ ਮੁੜ ਕੇ ਫੇਰ ਇਹਨਾਂ ਜਾਣ ਦੇਣਾ ਵਾ?
ਉਹ ਤੇ ਨੀਗਾ ਨਿਆਣਾ, ਜਿਹੜੀ ਨਾਲ ਗਈ ਆ ਨਾ, ਉਹ ਬਥੇਰੀ ਫਾਫਾ ਵਾ। ਉਹਨੇ ਕਈ ਗੱਲਾਂ ਕਰਨੀਆਂ ਵਾ, ਏਦਾਂ ਨਹੀਂ ਤੇ ਏਦਾਂ, ਫੇਰ ਆ ਜਾਂਗੇ, ਦਵਾਈ ਦਾ ਬਹਾਨਾ ਲਾ ਲਾਂਗੇ। ਮੈਂ ਉਹਨੂੰ ਸਭ ਜਾਣਦੀ ਆ।
ਉਹ ਚੱਲ ਹੁਣ ਗਏ ਆ, ਵੇਖੋ ਕੀ ਕਰਕੇ ਆਉਂਦੇ ਆ।
ਉਹ ਤੇ ਮੈਨੂੰ ਪਤਾ ਹੀ ਆ ਜਿੱਧਰ ਗਈ ਆ।
ਉਹ ਚੱਲ ਜੇ ਰਮਨ ਤੈਨੂੰ ਪਤਾ ਤੇ ਹੁਣ ਚੁੱਪ ਰਹਿ।
ਪਤਾ ਕੀ ਆ?
ਹਾਂ।
ਸੋਨਾ ਲੈਣ ਗਈ ਆ ਸੋਨਾ। ਵੇਖ ਲਿਓ, ਉਦੋਂ ਦਾ ਲੱਭਾ ਨਹੀਂ ਨਾ, ਹੁਣ ਪੇਕਿਆਂ ਤੋਂ ਲਿਆਉਣਾ ਵਾ। ਇਹ ਬੜੀ ਤੇਜ਼ ਜੇ, ਇਹਦੀਆਂ ਗੱਲਾਂ ਵਿੱਚ ਨਾ ਆਇਓ।
ਉਹ ਕਹਿਣ ਡਈ ਮੇਰੀ ਮਾਂ ਨਹੀਂ ਠੀਕ, ਤੂੰ ਕਹਿਣ ਡਈ ਸੋਨਾ ਲੈਣ ਗਈ ਆ, ਤੂੰ ਤੇ ਐਵੇਂ ਜਿੱਦਾਂ ਜਾਣੀ ਜਾਣ ਹੁੰਦੀ।
ਮੁੰਡਾ ਸਾਡਾ ਭੋਲਾ ਵਾ। ਹਾਏ ਹਾਏ ਮੇਰੀ ਇਹ ਕਿਸਮਤ ਏ, ਤੁਹਾਡੀ ਸਾਰੀ ਉਮਰ ਏਦਾਂ ਹੀ ਲੰਘ ਜਾਣੀ ਆ ਅਣਜਾਣ ਪੁਣੇ ਦੇ ਵਿੱਚ ਹੀ। ਇਹ ਉਹ ਆਪਣੀ ਮਾਂ ਦਾ ਪਤਾ ਲੈਣ ਗਈ ਆ। ਮਾਂ ਪਹਿਲਾਂ ਤਾਂ ਠੀਕ ਠਾਕ ਸੀਗੀ, ਉਹ ਸੋਨਾ ਲੈਣ ਗਈ ਆ। ਆ ਲੈਣ ਦੋ, ਵੇਖ ਲਿਓ ਉਦੋਂ ਦਾ ਨਾ ਲੱਭਾ, ਹੁਣ ਨਾ ਤੁਹਾਨੂੰ ਕੱਢ ਕੇ ਦਊ ਨਾ ਤੇ ਮੈਨੂੰ ਵੀ ਰਮਨ ਨਾ ਕਿਹੋ।
ਉਹ ਚੱਲ ਰਮਨ, ਉਹਨਾਂ ਨੇ ਸ਼ਾਮ ਨੂੰ ਆ ਹੀ ਜਾਣਾ ਵਾ ਤੇ ਨਾਲੇ ਪਤਾ ਲੱਗ ਹੀ ਜਾਣਾ ਵਾ ਤੂੰ ਸੱਚੀ ਆ ਕਿ ਉਹ ਸੱਚੀ ਆ।
ਆਹੋ, ਮੈਂ ਤਾਂ ਸੱਚੀ ਹੋਈ ਨਾ ਜਿਉਂ ਤੁਹਾਡੇ ਘਰ ਆਈ ਆ। ਕੋਈ ਨਹੀਂ, ਲੱਗ ਹੀ ਜਾਣਾ ਪਤਾ, ਫੇਰ ਨਾ ਵੇਖਿਓ ਨਤਾਰਾ ਕਿੱਦਾਂ ਹੁੰਦਾ ਵਾ। ਤੁਹਾਡੀਆਂ ਅੱਖਾਂ ਸਾਹਮਣੇ ਸਾਰੇ ਕੰਮ ਹੋਣੇ ਆ।
ਚੱਲ ਆ ਮੈਨੂੰ ਰੋਟੀ ਤੇ ਦੇ, ਗੱਲਾਂ ਕਰੀ ਜਾਂਦੀ ਆ।
ਇਹਨਾਂ ਦੀ ਹੱਦ ਹੋ ਗਈ ਆ। ਵੇਖ ਲਾ, ਗਿਣੇ ਨਾ ਮਿਥੇ ਪੈਸੇ ਵੀ ਕਿੰਨੇ ਮੇਰੀ ਜੇਬ ਦੇ ਵਿੱਚ, ਜਿੰਨੇ ਹੈਗੇ ਚੁੱਪ ਕਰਕੇ ਮੈਂ ਉਹਨੂੰ ਫੜਾਤੇ ਆ। ਕੀ ਪਤਾ 4000 ਸੀ ਕਿ 5000 ਸੀ। ਅਗਲੀ ਨੇ ਗੁੱਲ ਛੁਰਲੇ ਡਾ ਕੇ ਤੇ ਗਾਂਹ ਆਉਣਾ ਵਾ, ਅਸੀਂ ਜੋੜਦੇ ਰਹੀਏ ਤੇ ਇਹ ਖਰਚੇ ਕਰਦੀ ਰਵੇ। ਇਹ ਬੰਦੇ ਨੇ ਵੀ ਭੋਲੇ ਹੀ ਰਹਿਣਾ ਵਾ।
ਮੰਮੀ।
ਹਾਂਜੀ।
ਕੀ ਸੋਚਣ ਡਏ ਜੇ?
ਮੈਂ ਤਾਂ ਕੁਛ ਵੀ ਨਹੀਂ ਸੋਚਣ ਡਈ।
ਤੇ ਬੜੇ ਟੈਨਸ਼ਨ 'ਚ ਲੱਗਣ ਜੇ, ਤੇ ਇੰਨੀ ਟੈਨਸ਼ਨ ਕਾਹਦੀ ਲਈ ਜਾਣ ਡੇ? ਮੈਨੂੰ ਪਤਾ ਕੀ ਗੱਲ ਹੋਈ, ਮੈਨੂੰ ਲੱਗ ਗਿਆ ਪਤਾ ਸਾਰਾ ਹੀ।
ਨਹੀਂ ਨਹੀਂ, ਮੈਨੂੰ ਟੈਨਸ਼ਨ ਕੋਈ ਨਹੀਂ ਗੀ।
ਤੇ ਨਹੀਂ, ਮੇਰੇ ਨਾਲ ਕੀਤੀ ਰਮਨ ਨੇ ਗੱਲ, ਤੇ ਜੇ ਤੁਸੀਂ ਰਿਸ਼ਤੇ ਦੀ ਇੰਨੀ ਟੈਨਸ਼ਨ ਲੈਣ ਡੇ ਜੇ, ਤੇ ਤੁਸੀਂ ਲਖਬੀਰ ਨਾਲ ਜਾ ਕੇ ਤੇ ਰੁਪਿੰਦਰ ਕੋਲ ਇੱਕ ਵਾਰ ਹੋ ਹੀ ਆਓ ਤੇ ਨਾ ਹੀ ਕਰ ਆਓ ਉਹਨੂੰ।
ਮੈਂ ਨਹੀਂ ਗਾ ਜਾਣਾ।
ਨਹੀਂ, ਤੁਸੀਂ ਆਪਣੀ ਨਾ ਕਰ ਆਓ ਨਾ ਰਿਸ਼ਤੇ ਦੀ।
ਨਹੀਂ ਨਹੀਂ, ਮੈਂ ਜਾਣਾ ਹੀ ਨਹੀਂ ਗਾ ਉਹਦੇ ਕੋਲ।
ਕਿਉਂ, ਕੀ ਗੱਲ ਹੋ ਗਈ? ਜਾਣਾ ਕਿਉਂ ਨਹੀਂ ਕੁੜੀ ਕੋਲ?
ਨਹੀਂ, ਮੈਂ ਨਹੀਂ ਗਾ ਜਾਣਾ। ਰੱਖੜੀ ਆਉਣ ਡਈ ਗਾੜੀ, ਆਪੇ ਰੱਖੜੀ ਲੈ ਕੇ ਆਪੇ ਇੱਥੇ ਆ ਜਾਊਗੀ। ਮੈਂ ਨਹੀਂ ਉਹਦੇ ਕੋਲ ਜਾਣਾ। ਇਹ ਹੁਣ ਅੱਗੇ ਲੱਗੇ ਆ ਨਾ, ਇਹਨਾਂ ਨੂੰ ਇੱਕ ਸਵਾਦ ਵੇਖ ਲੈਣ ਦੇ।
ਨਹੀਂ, ਉਹ ਤੇ ਮੰਮੀ ਚੱਲ ਲੱਗੇ, ਉਹ ਤੇ ਉਦਾਂ ਹੀ ਜਾ ਕੇ ਸਰਸਰੀ ਜਿਹੀ ਗੱਲ ਹੀ ਕਰਕੇ ਆਈ ਸੀ ਕਿ ਚੱਲ ਹੈਗਾ ਏ।
ਤੇ ਕੋਈ ਨਹੀਂ, ਉਹਨੇ ਫਿਰ ਮੁੜ ਕੇ ਉਹਨੇ ਰੱਖੜੀ ਲੈ ਕੇ ਆਉਣਾ ਹੀ ਆ ਨਾ ਇੱਥੇ, ਤੇ ਆਪੇ ਫਿਰ ਮੁੜ ਕੇ ਉਹ ਇਹਨਾਂ ਦੇ ਨਾਲ ਚੱਲਣ, ਨਾਲੇ ਉਹ ਆਪੇ ਇਹਨਾਂ ਨਾਲ ਗੱਲ ਕਰ ਲੂਗੀ ਇਹਨਾਂ ਦੇ ਨਾਲ।
ਚੱਲ ਵੇਖ ਲਓ, ਚੱਲ ਤੁਸੀਂ ਤੇ ਨਾ ਨਾ ਟੈਨਸ਼ਨ ਲਓ ਹੁਣ ਇੰਨੀ, ਐਵੇਂ ਬਿਮਾਰ ਹੋਵੋਗੇ, ਟੈਨਸ਼ਨ ਨਾ ਲਓ ਕੋਈ ਗੱਲ ਨੀ।
ਟੈਨਸ਼ਨ ਮੈਨੂੰ ਨਹੀਂ ਗੀ ਕੋਈ ਵੀ।
ਚਲੋ ਫਿਰ ਮੰਮੀ, ਤੁਸੀਂ ਇੱਥੇ ਰੈਸਟ ਕਰ ਲਓ, ਪਾਓ ਲੰਮੇ। ਮੈਨੂੰ ਵੀ ਤੁਸੀਂ ਠੀਕ ਜੇ ਨਹੀਂ ਲੱਗਣ ਡੇ ਤੇ ਗਰਮੀ ਵੀ ਬੜੀ, ਤੇ ਮੈਂ ਨਿੰਬੂ ਪਾਣੀ ਬਣਾ ਕੇ ਲਿਆਉਣੀ ਤੁਹਾਡੇ ਲਈ।
ਚੱਲ ਜਾ ਲੈ ਆ।
ਆਹੋ, ਤੇ ਬਹੁਤਾ ਸੋਚੋ ਨਾ, ਕੋਈ ਗੱਲ ਨਹੀਂ, ਮੈਂ ਪਾਣੀ ਬਣਾ ਕੇ ਲਿਆਉਣੀ।
ਚੱਲ ਠੀਕ ਹੈ।
ਠੀਕ ਜੀ।
ਟੈਨਸ਼ਨ ਮੈਨੂੰ ਕੋਈ ਉਹਦੇ ਹੈਗੇ ਆ ਰਿਸ਼ਤੇ ਰੁਸ਼ਤੇ ਦੀ ਤਾਂ ਕੋਈ ਹੈ ਨਹੀਂ ਆ। ਟੈਨਸ਼ਨ ਤੇ ਮੈਨੂੰ ਉਹਦੇ ਸੋਨੇ ਦੀ ਆ ਵੀ ਉਹ ਮੰਗੇਗੀ ਤੇ ਹੁਣ ਮੈਂ ਕਿੱਥੋਂ ਦੇਵਾਂਗੀ? ਜੇ ਮੈਂ ਲਖਬੀਰ ਨਾਲ ਗੱਲ ਕੀਤੀ ਤੇ ਲਖਬੀਰ ਨੇ ਘਰ ਦੇ ਵਿੱਚ ਲੜਾਈ ਪਾ ਦੇਣੀ ਆ।
ਉਹ ਮੇਰੀ ਗੱਲ ਸੁਣ, ਅਜੇ ਤੱਕ ਤਿਆਰੀ ਨਹੀਂ ਆ ਤੇਰੀ ਮੁੱਕੀ? ਚੱਲ ਗਾਂਹ ਚੱਲੀਏ।
ਬਸ ਹੋ ਗਈ ਆ ਤਿਆਰ, ਚਲੋ।
ਓਏ ਆਹੋ, ਮੁੜ ਕੇ ਟਾਈਮ ਨਾਲ ਆਉਣਾ ਵੀ ਆ ਉੱਥੋਂ।
ਤੇ ਚਲੋ, ਮੈਂ ਕੀ ਕਿਹਾ ਵਾ?
ਚੱਲ ਆ ਫਿਰ।
ਤੁਸੀਂ ਕਹਿਣ ਤੇ ਦਏ ਆ ਨਾ ਵੀ ਰੱਖੜੀ ਅੱਜ ਹੀ ਬੰਨ੍ਹਦੇ ਆ। ਮੇਰਾ ਤੇ ਇਰਾਦਾ ਇਹ ਸੀ ਵੀ ਚੱਲ ਚਾਂਦੀ ਦੀ ਰੱਖੜੀ ਬਣਾ ਕੇ ਖੜੂੰਗੀ, ਥੋੜੀ ਸੋਹਣੀ ਲੱਗਦੀ ਆ ਤੇ ਨਾਲੇ ਕੋਈ ਟਾਈਮ ਵੀ ਥੋੜਾ ਕੱਢ ਜਾਂਦੀ ਆ। ਤੇ ਜਿਹੜਾ ਧਾਗਾ ਵਾ ਉਹ ਤੇ ਕੀ ਐਵੇਂ ਨਿਆਣਿਆਂ ਵਾਲਾ ਕੰਮ ਹੋ ਜਾਂਦਾ ਵਾ ਨਾ, ਤਾਂ ਕਰਕੇ ਮੈਂ ਕਹਿਣ ਡਈ ਸੀ ਵੀ ਜੇ ਰੁਕ ਜਾਂਦੇ ਤਾਂ ਬਾਅਦ ਚ ਚੱਲ ਜਾਂਦੇ ਰੱਖੜੀ ਲੈ ਕੇ।
ਉਹ ਵਿਆਹਿਆ ਵਰਿਆ ਉਹ ਹੈਗਾ ਵਾ, ਸਿਆਣਾ ਬਿਆਣਾ ਉਹ ਹੈ ਵਾ, ਉਹਨੂੰ ਧਾਗਾ ਹੀ ਬੰਨ੍ਹਦੇ ਹਾਂ, ਉਹਨੂੰ ਚਾਂਦੀ ਦੀ ਚੰਗੀ ਲੱਗੂਗੀ ਰੱਖੜੀ? ਧਾਗੇ ਹੀ ਅੱਜ ਕੱਲ੍ਹ ਚੱਲਦੇ ਆ।
ਮੈਂ ਤਾਂ ਤੁਹਾਨੂੰ ਜਿਹੜੀ ਗੱਲ ਕਹਿ ਦਾਂ ਨਾ, ਤੁਸੀਂ ਨਹੀਂ ਮੰਨਣੀ ਹੁੰਦੀ, ਹੈ ਨਾ?
ਨਾਲੇ ਜਿਨ੍ਹਾਂ ਦਾ ਪਿਆਰ ਹੁੰਦਾ ਵਾ ਨਾ, ਉਹ ਧਾਗਾ ਹੀ ਬੰਨ੍ਹ ਕੇ ਆਉਂਦੀਆਂ ਵਾ। ਚਾਂਦੀ ਬੰਨ੍ਹਣ ਨਾਲ ਕੋਈ ਜ਼ਿਆਦਾ ਪਿਆਰ ਨਹੀਂ ਗਾ ਹੋ ਜਾਂਦਾ।
ਉਹ ਚਲੋ ਠੀਕ ਆ ਬਾਬਾ।
ਚੱਲ ਆ ਗਾਂਹ, ਇੱਥੇ ਲੇਟ
ਜਾ ਕੇ ਉਦਾਂ ਹੀ ਖੁਸ਼ ਨਹੀਂ ਆ ਤੇ ਬਸ ਸੜੂ ਭੁਜੂ ਕਰੀ ਜਾਣਾ ਹੁੰਦਾ ਵਾ ਇੱਥੇ ਹੀ।
ਚੱਲ ਆ ਗਾਂਹ, ਚਾਂਦੀ ਦੀ ਚਾਹੀਦੀ ਤੈਨੂੰ।
ਬਸ ਕਾਹਲੀ ਪਾ ਛੱਡਣੀ ਹੁੰਦੀ ਹੈ ਜਦੋਂ ਵੀ ਕਿਤੇ ਜਾਣਾ ਹੁੰਦਾ ਵਾ। ਹੁਣ ਇਹਨਾਂ ਉੱਥੇ ਜਾ ਕੇ ਵੀ ਨਾ ਬਸ ਚਲੂੰ ਚਲੂੰ ਕਰੀ ਜਾਣਾ ਵਾ ਵੀ ਚੱਲੀਏ ਚੱਲੀਏ, 2 ਮਿੰਟ ਬਹਿਣ ਵੀ ਨਹੀਂ ਦੇਣਾ ਚਾਹੀਦੇ ਨਾਲ। ਚੱਲ ਚੱਲੀਏ ਗਾਂਹ।
ਚੱਲ ਸਬਜ਼ੀ ਤਾਂ ਬਣ ਗਈ ਆ।
ਮੰਮੀ, ਉਹ ਅਸੀਂ ਚੱਲੇ ਆਂ ਪਿੰਡ ਨੂੰ ਮਾੜਾ ਜਿਹਾ ਤੇ ਆ ਜਾਣਾ ਵਾ ਸ਼ਾਮਾਂ ਨੂੰ।
ਆਹੋ, ਕਹਿਣ ਡਏ ਤੇਰੀ ਮੰਮੀ ਨਹੀਂ ਠੀਕ।
ਆ ਮੰਮੀ ਠੀਕ ਨਹੀਂ, ਥੋੜੇ ਜਿਹਾ ਬੁਖਾਰ ਜਿਹਾ ਹੋਇਆ ਉਹਨਾਂ ਨੂੰ ਤੇ ਮੈਂ ਕਿਹਾ ਪਤਾ ਲੈ ਆਵਾਂ। ਤੇ ਨਾਲੇ ਇਹ ਕਹਿੰਦੇ ਆ ਕਿ ਰੱਖੜੀ ਵੀ ਬੰਨ੍ਹ ਆਈਂ, ਮੇਰਾ ਤਾਂ ਇਰਾਦਾ ਸੀ ਵੀ ਹਾਲੇ ਚੱਲ ਚਾਰ ਕੁ ਦਿਨ ਠਹਿਰ ਕੇ ਜਾਵਾਂਗੇ।
ਚੱਲ ਬੰਨ੍ਹ ਆ ਜੇ ਕਹਿਣ ਡਿਆ ਵਾ ਤੇ। ਤੈਨੂੰ ਵੀ ਪਤਾ ਵਾ, ਭੂਆ ਹੁਣਾਂ ਨੇ ਵੀ ਤੁਹਾਡੀਆਂ ਨੇ ਆਉਣਾ ਵਾ। ਮੁੜ ਕੇ ਤੂੰ ਚਲ ਗਈ, ਅਗਲੀਆਂ ਕਹਿਣਗੀਆਂ ਕੱਲੀ ਕੱਲੀ ਨੂੰਹ ਵਾ, ਉਹ ਵੀ ਸਾਡਾ ਵੇਖ ਕੇ ਤਾਂ ਚਲ ਗਈ ਆ, ਉਹਨੂੰ ਨਹੀਂ ਪਤਾ ਵੀ ਉਹਨਾਂ ਨੇ ਆਉਣਾ ਵਾ।
ਹੈ ਤਾਂ ਸਹੀ ਆ ਅੰਮੀ, ਮੇਰਾ ਇਰਾਦਾ ਸੀ ਹਲੇ ਠਹਿਰ ਕੇ ਚੱਲ ਜਾਊਂਗੀ। ਚੱਲ ਮੈਂ ਚੱਜ ਨਾਲ ਕੋਈ ਚੀਜ਼ ਖਰੀਦੀ ਜਾਂਦੀ ਆ। ਏਦਾਂ ਛੇਤੀ ਛੇਤੀ ਵਿੱਚ ਨਾ ਕੀ ਨਾ ਤੇ ਉਹੋ ਜਿਹਾ ਪਤਾ ਲਿਆ ਜਾਣਾ ਵਾ, ਕੀ ਮੈਂ ਰੱਖੜੀ ਬੰਨੂੰਗੀ ਵਿਚਾਰੇ ਨੂੰ। ਇਹ ਹੁਣ ਇੱਕੋ ਗੱਲ ਹੀ ਕਰੀ ਜਾਂਦੀ ਆ। ਤੇ ਚੱਲ ਹੁਣ ਏਦਾਂ ਕਰਨੇ ਫਿਰ ਕਰ ਹੀ ਆਉਂਦੇ, ਕੀ ਕਰਨਾ ਫਿਰ, ਜਾਣਾ ਤੇ ਹੈ ਹੀ ਆ ਹੁਣ ਫਿਰ।
ਤੇ ਰੱਖੜੀ ਦੇ ਵਿੱਚ ਦਿਨ ਕਿਹੜੇ ਰਹਿ ਗਏ ਆ? ਦਿਨ ਤੇ ਰਹਿ ਗਏ ਦੋ ਤਿੰਨ, ਫੇਰ ਜਾਓਗੇ? ਹੁਣ ਨਾ ਰੱਖੜੀ ਦਾ ਕੰਮ ਨਿਬੇੜ ਕੇ ਫੇਰ ਹੀ ਆਵੀਂ, ਤੇ ਸ਼ਾਮਾਂ ਨੂੰ ਆ ਜਾਣਾ ਕਿ ਰਾਤ ਰਹਿਣਾ ਵਾ?
ਉਹ ਰਾਤ ਮੈਂ ਕਿੱਥੇ ਰਹਿਣਾ ਆ? ਇਹਨਾਂ ਨੇ ਫੇਰ ਸ਼ਾਮ ਨੂੰ ਕਹਿਣਾ ਮੇਰੇ ਡੰਗਰਾਂ ਦਾ ਕੰਮ ਪੈ ਗਿਆ ਮੈਨੂੰ। ਰਾਤ ਕਿੱਥੇ ਰਿਹਾ ਜਾਣਾ, ਸ਼ਾਮਾਂ ਨੂੰ ਵਾਪਸ ਆਉਣਾ ਪੈਣਾ। ਮੈਂ ਤਾਂ ਸੋਚਿਆ ਚੱਲ ਰਹੂੰਗੀ ਇੱਕ ਦੋ ਦਿਨ, ਪਰ ਹੁਣ ਕਿੱਥੇ।
ਚੱਲ ਕੋਈ ਗੱਲ ਨਹੀਂ, ਬਾਅਦ ਚ ਜਾ ਕੇ ਤੇ ਰਹਿ ਆਵੀਂ, ਤੇ ਚੱਲ ਜਾਓ ਹੁਣ ਤੇ ਫੇਰ ਟਾਈਮ ਨਾਲ ਆ ਜਿਓ।
ਆਹੋ, ਸ਼ਾਮਾਂ ਹੀ ਨੂੰ ਆ ਜਾਵਾਂਗੇ।
ਚੱਲ ਠੀਕ ਆ।
ਹਾਂ, ਚਲੋ ਠੀਕ ਆ ਫਿਰ।
ਚੰਗਾ ਚੰਗਾ। ਤਿਆਰ ਬਿਆਰ ਹੋ ਕੇ ਤੇ ਫੇਰ ਦੱਸਣ ਆਈ ਆ। ਹੁਣ ਵੇਖੀਂ ਕਿੱਦਾਂ ਜਾਂਦੀ ਚਾਅ ਦੇ ਨਾਲ। ਉਹ ਤਾਂ ਮੈਨੂੰ ਸਾਰਾ ਪਤਾ ਮੀਸਣੀਏ ਜੀਏ, ਤੂੰ ਕਿੱਧਰ ਜਾਣਾ ਵਾ। ਨਾ ਤੇ ਜਾਣਾ ਤੂੰ ਰੱਖੜੀ ਬੰਨ੍ਹਣ ਤੇ ਨਾ ਜਾਣਾ ਤੂੰ ਮਾਂ ਦਾ ਪਤਾ ਲੈਣ। ਜਿਹੜਾ ਸਮਾਨ ਲੈਣ ਜਾਣਾ ਵਾ ਨਾ, ਤੂੰ ਉਹੀ ਲੈਣ ਜਾਣਾ ਵਾ। ਮੈਨੂੰ ਤੂੰ ਚਾਰ ਨਹੀਂ ਸਕਦੀ, ਇਹ ਮੈਨੂੰ ਪੱਕਾ ਪਤਾ ਵਾ। ਸ਼ਾਮਾਂ ਨੂੰ ਆ ਸਹੀ, ਆਪੇ ਪਤਾ ਲੱਗ ਜਾਣਾ।
ਮੇਰੀ ਗੱਲ ਸੁਣੋ।
ਹੂੰ ਹੂੰ।
ਚੱਲੇ ਤੇ ਹੈਗੇ ਆ ਨਾ ਹੁਣ?
ਆਹੋ।
ਤੇ ਐਵੇਂ ਉੱਥੇ ਛੇਤੀ ਨਾ ਪਾਇਓ ਚੰਗਾ, ਹੁਣ ਟਾਈਮ ਤੇ ਲੱਗ ਹੀ ਜਾਂਦਾ ਵਾ ਬੈਠਿਆਂ।
ਉਹ ਪਰ ਇਹ ਆ ਵੀ 5 ਵਜੇ ਉੱਠ ਖਲੋਈ ਉੱਥੋਂ, ਮੁੜ ਕੇ ਟਾਈਮ ਨਾਲ ਘਰ ਵੀ ਆਉਣਾ ਵਾ।
ਜਾਣਾ ਮਗਰੋਂ ਆ ਤੇ ਆਉਣ ਦੀ ਪਹਿਲਾਂ ਕਾਹਲੀ ਪੈ ਜਾਂਦੀ ਆ।
ਉਹ ਦੋਵਾਂ ਘੰਟਿਆਂ ਦਾ ਵਾਂਢਾ ਉਹੋ ਜਿਹਾ, 3 ਘੰਟਿਆਂ ਦਾ ਵੀ ਉਹੋ ਜਿਹਾ। ਉੱਥੇ ਹੋਰ 1 ਘੰਟਾ ਬਹਿ ਜਾਏਗੀ ਤੇ ਫਿਰ ਕੀ ਹੋ ਜਾਣਾ ਵਾ? 5 ਵਜੇ ਉੱਥੋਂ ਤੁਰਨਾ ਵਾ।
ਉਹ ਚਲੋ ਠੀਕ ਆ ਬਾਬਾ, ਤੁਹਾਡੇ ਨਾਲ ਨਹੀਂ ਕੋਈ ਵੀ ਜਿੱਤ ਸਕਦਾ, ਠੀਕ ਵਾ ਨਾ? ਆਓ ਅੱਡੇ ਤੇ ਖਿਲਾਰਿਓ ਉੱਥੇ ਤੇ ਮੈਂ ਲੱਲਾਂ ਸਮਾਨ ਜਿਹੜਾ ਲੈਣਾ ਵਾ।
ਆਟਾ ਗੁੰਨ ਹੀ ਲਵਾਂ ਥੋੜਾ ਜਿਹਾ ਮੈਂ। ਤੇ ਮੈਡਮ ਨੇ ਗਈ ਨੇ ਕੀਤਾ ਕਦੋਂ ਨਾ।
ਮੰਮੀ?
ਹਾਂ ਪੁੱਤ।
ਚਲ ਗਈ ਮਹਾਰਾਣੀ?
ਆਹੋ ਚਲ ਗਈ ਆ, ਇਹੋ ਤਾਂ ਬਹਾਨਾ ਲੱਭਣ ਡਈ ਸੀ ਵੀ ਕਦੋਂ ਕੋਈ ਬਹਾਨਾ ਮਿਲੇ ਤਾਂ ਕਦੋਂ ਮੈਂ ਜਾਵਾਂ।
ਇਹ ਮੰਮੀ ਜਿਹੜੇ ਕੰਮ ਗਈ ਆ ਨਾ, ਮੈਨੂੰ ਸਭ ਪਤਾ ਵਾ।
ਸੰਦੀਪ, ਪਤਾ ਤੇ ਮੈਨੂੰ ਵੀ ਆ, ਪਰ ਤੇਰੇ ਪਿਓ ਨੇ ਨੀ ਮੰਨਣਾ। ਕਿਤੇ ਬੰਦਾ ਇਹਦੇ ਮਗਰੇ ਹੀ ਜਾਵੇ ਤੇ ਜਾ ਕੇ ਵੇਖੇ ਵੀ ਮਾਂ ਬਿਮਾਰ ਹੈਗੀ ਵੀ ਆ ਕਿ ਨਹੀਂ ਹੈਗੀ।
ਆਹੋ, ਮਾਂ ਨੂੰ ਕੀ ਹੋਇਆ ਵਾ? ਚੰਗੀ ਭਲੀ ਤੁਰੀ ਫਿਰਦੀ ਆ। ਇਹ ਇੱਕ ਬਹਾਨਾ ਹੀ ਇਹਦਾ ਕਿ ਮੈਂ ਜਾ ਕੇ ਸੈੱਟ ਲੈ ਆਵਾਂ ਉੱਥੋਂ।
ਹੋਰ ਕੀ ਆ, ਚੱਲ ਕੋਈ ਨਹੀਂ, ਆ ਹੀ ਜਾਣਾ ਸ਼ਾਮਾਂ ਨੂੰ, ਲੱਗ ਹੀ ਜਾਣਾ ਪਤਾ। ਤੇਰੇ ਪਿਓ ਨੇ ਤੇ ਮੇਰੀ ਗੱਲ ਮੰਨਣੀ ਨਹੀਂ।
ਮੰਮੀ, ਜਦੋਂ ਸੈੱਟ ਕੱਢ ਕੇ ਦਊਗੀ ਨਾ ਤੁਹਾਨੂੰ, ਫੇਰ ਇਹਦੇ ਨਾਲ ਗੱਲ ਕਰਿਓ ਕਿ ਹੁਣ ਕਿੱਥੋਂ ਆਇਆ ਵਾ, ਉਦੋਂ ਦਾ ਤਾਂ ਨਿਕਲਿਆ ਨਹੀਂ ਸੀ ਸੈੱਟ।
ਮੈਂ ਤੈਨੂੰ ਕਹਿਣ ਡਈ ਵੀ ਤੂੰ ਫਿਕਰ ਨਾ ਕਰ ਕਿਸੇ ਗੱਲ ਦਾ। ਇਹਨੂੰ ਇੱਕ ਵਾਰ ਸੈੱਟ ਲੈ ਕੇ ਘਰ ਆ ਲੈਣ ਦੇ, ਫਿਰ ਮੈਂ ਜਾਣਾ ਤੇ ਇਹ ਜਾਣੇ। ਫਿਰ ਮੈਂ ਕਹਿਣਾ ਇੰਨੇ ਦਿਨਾਂ ਦੀ ਅਲਮਾਰੀ ਫੋਲੀ ਨਹੀਂ ਸੀ, ਹੁਣ ਅਲਮਾਰੀ ਫੋਲੀ ਤੇ ਵਿੱਚੋਂ ਨਿਕਲ ਆਇਆ ਵਾ। ਇਹ ਮਾਂ ਇਹਦੀ ਜਿਹੜੀ ਆ ਨਾ, ਇਹਦੇ ਨਾਲੋਂ ਵੀ ਚਾਰ ਰਤੀਆਂ ਤਾਂਹ ਵਾ, ਉਹਨੂੰ ਘੱਟ ਨਾ ਸਮਝੀਂ। ਇਹ ਮਿੰਟ ਮਿੰਟ ਤੇ ਫੋਨ ਤੇ ਮਿਣ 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 ਕਰਦੀ ਰਹਿੰਦੀ। ਜੋ ਸਾਡੇ ਘਰ 'ਚ ਗੱਲਬਾਤ ਹੁੰਦੀ ਆ ਨਾ, ਇਹ ਸਾਰੀ ਗੱਲ ਆਪਣੀ ਮਾਂ ਦੇ ਕੰਨਾਂ 'ਚ ਪਾਉਂਦੀ ਆ। ਮੈਨੂੰ ਲੱਗਦਾ ਵਾ ਇਹਦੇ ਭਰਾ ਨੂੰ ਕਿਸੇ ਗੱਲ ਦਾ ਨਹੀਂ ਪਤਾ। ਭਰਾ ਭਰਜਾਈ ਇਹਦੇ ਚੰਗੇ ਆ, ਪਰ ਮਾਂ ਹੀ ਆ ਵੱਧ ਇਹਦੇ ਵਾਂਗੂ। ਮਾਵਾਂ ਧੀਆਂ ਇੱਕੋ ਰੱਸੇ ਆ। ਕਿਤੇ ਸਾਡੇ ਘਰ 'ਚ ਕੋਈ ਗੱਲ ਹੋ ਲੈਣ ਦੇ, ਫੇਰ ਇਹਦੀ ਮਾਂ ਨੂੰ ਮੈਂ ਚੰਗੇ ਪੱਠੇ ਪਾਉਣੇ ਆ ਵੀ ਤੂੰ ਜਿਹੜੀ ਕੁੜੀ ਭੂਏ ਚੜਾਈ ਆ ਨਾ ਸਿਰ ਤੇ, ਇਹਨੂੰ ਹਟਾ ਲਾ।
ਮੰਮੀ,
ਬਗਾਨੇ ਘਰਾਂ 'ਚ ਏਦਾਂ ਨਹੀਂ ਟਾਈਮ ਲੰਘਦਾ ਹੁੰਦਾ।
ਇਹਦੀ ਮਾਂ ਨਾਲ ਨਾ ਗੱਲ ਕਰਿਓ, ਭਰਾ ਨਾਲ ਕਰਿਓ, ਉਹਨੇ ਸਿੱਧੀ ਕਰਨੀ ਆ।
ਕੋਈ ਗੱਲ ਨਹੀਂ, ਹੁਣ ਵੇਖ ਲਾ ਤੇਰੇ ਰਿਸ਼ਤੇ ਵੱਲੋਂ ਕੰਮ ਬੰਦੇ ਨੇ ਕਰ ਹੀ ਦਿੱਤਾ ਨਾ, ਤੇ ਕੋਈ ਗੱਲ ਨਹੀਂ, ਜੇ ਉੱਥੇ ਨਾ ਹੋਊ ਹੋਰ ਕਿਤੇ ਹੋ ਜਾਊਗਾ।
ਮੰਮੀ, ਮੈਂ ਤਾਂ ਅੱਗੇ ਨਹੀਂ ਚਾਹੁੰਦੀ ਕਿ ਇਹਦੇ ਰਿਸ਼ਤੇਦਾਰਾਂ 'ਚ ਹੋਵੇ।
ਚੱਲ ਜੋ ਮਹਾਰਾਜ ਕਰਦਾ ਨਾ, ਉਹ ਤਾਂ ਵਧੀਆ ਹੀ ਕਰਦਾ ਵਾ, ਚੰਗਾ ਹੀ ਹੋ ਗਿਆ ਵਾ। ਤੇ ਉਹ ਸਬਜ਼ੀ ਮੈਂ ਬਣਾਤੀ ਆ ਤੇ ਮੈਂ ਲੱਗੀ ਹਾਂ ਆਟਾ ਗੁੰਨਣ ਮੈਂ ਥੋੜਾ ਜਿਹਾ।
ਲਿਆ ਮੈਂ ਗੁੰਨ ਦਿੰਦੀ, ਕੋਈ ਗੱਲ ਨਹੀਂ।
ਚੱਲ ਆ ਫੜ ਗੁੰਨ ਦੇ ਆਟਾ ਫੇਰ ਤੂੰ।
ਕੋਈ ਗੱਲ ਨਹੀਂ, ਗੁੰਨ ਦਿੰਦੀ।
ਤੇ ਮੈਂ ਕੱਪੜੇ ਵੇਖ ਲਾਂ ਬਾਹਰ ਮਸ਼ੀਨ 'ਚ ਪਾਏ ਦੋ ਕੁ।
ਚਲੋ ਠੀਕ ਆ, ਉਹਨੂੰ ਤੇ ਇੰਨਾ ਫਿਕਰ ਵੀ ਨਹੀਂ ਆ ਕਿ ਚੱਲ ਮੈਂ ਆਟਾ ਹੀ ਗੁੰਨ ਜਾਂ।
ਨਾ ਉਹਨੂੰ ਕਾਹਦਾ, ਉਹਨੇ ਜਾਣਾ ਸੀ ਤੇ ਦਵਾ ਦਵ ਲੀੜੇ ਪਾਏ ਤੇ ਨਿਕਲ ਗਈ ਆ।
ਮੇਰੀ ਗੱਲ ਸੁਣ, ਵੇਖ ਲੈ ਜਿਹੜੀਆਂ ਲੈਣੀਆਂ।
ਰੱਖੜੀਆਂ ਤੇ ਸਾਰੀਆਂ ਸੋਹਣੀਆਂ ਵਾ।
ਹਾਂ।
ਤੁਸੀਂ ਇਹ ਵੀ ਡੱਬਾ ਪੈਕ ਕਰਾਓ ਹਾਂ, ਕਿਹੜਾ ਲੈਣਾ ਵਾ?
ਪਤੀਸਾ ਹੀ ਲੈ ਲੈਨੇ, ਹੋਰ ਕੀ ਲੈਣਾ ਵਾ?
ਚੱਲ ਲੈ ਲਓ ਫਿਰ, ਮੈਂ ਰੱਖੜੀਆਂ ਵੇਖ ਲਾਂ।
ਵੀਰ ਜੀ, ਪਤੀਸੇ ਦਾ ਡੱਬਾ ਦੇ ਦਿਓ ਇੱਕ।
ਅਰਮਾਨ, ਠੀਕ ਹੈ, ਡੱਬਾ ਲੈ।
ਆਹ ਸੋਹਣੀਆਂ, ਇਹ ਵੀ ਕਰਾ ਲੈਨੇ ਆ। ਭਾਜੀ, ਆਹ ਪਾ ਦੋ ਰੱਖੜੀਆਂ।
ਕਿੰਨੇ ਪੈਸੇ ਹੋ ਗਏ ਜੀ ਇਹਨਾਂ ਦੇ?
ਭਾਈ, 150 ਰੁਪਏ ਹੋ ਗਿਆ।
ਆ ਲਓ।
Thank you ਭਾਈ।
ਆ ਵਿੱਚੇ ਪਾ।
ਉਹ ਫੜ ਲੈ ਇਹਨੂੰ ਵੀ ਨਾਲ।
ਨਾ ਮੇਰੀ ਗੱਲ ਸੁਣੋ ਹਾਂ, ਆ ਕੀ ਤੁਸੀਂ ਪਤੀਸੇ ਉੱਤੇ ਮਰ ਗਏ ਆ? ਬਰਫੀ ਦਾ ਡੱਬਾ ਲੈਨੇ ਹਾਂ।
ਉਹ ਚੰਗਾ ਭਲਾ ਵਾ ਇਹ, ਪਹਿਲੀਆਂ 'ਚ ਲੋਕੀ ਇਹੋ ਖੜਦੇ, ਹੁਣ ਈ ਲੋਕਾਂ ਨੇ ਪੁੱਠ ਟੰਗ ਲਿਆ, ਬਰਫੀ ਖੜਨੀ।
ਕੱਲਾ ਕੱਲਾ ਮੇਰਾ ਵੀਰ ਸੀ ਤੇ ਦੱਸ ਹੁਣ ਮੈਂ ਰੱਖੜੀ ਬੰਨਣ ਜਾਣਾ।
ਤੇ ਕੱਲਾ ਕੱਲਾ ਸਾਡੀ ਬਰਫੀ ਤੇ ਹੀ ਆਇਆ ਵਾ। ਐਵੇਂ
ਕੀ ਖੜਨਾ ਵਾ ਇਹੋ ਜਿਹਾ? ਬੰਦਾ ਚੱਜ ਸਵਾਦ ਦੀ ਰੱਖੜੀ ਲੈ ਕੇ ਦਵੇ। ਮੈਂ ਚੱਲ ਚਾਂਦੀ ਦੀ ਬਣਾਉਂਗੀ, ਪਰ ਉਹ ਵੀ ਮੇਰੀ ਰੀਝ ਵਿੱਚੇ ਰਹਿ ਗਈ ਆ।
ਉਹ ਕੋਈ ਨਹੀਂ, ਅਗਲੀ ਵਾਰੀ ਚਾਂਦੀ ਦੀ ਪਾ ਦਾਂਗੇ।
ਚਾਂਦੀ ਦੀ ਪਾ ਦਾਂਗੇ।
ਹਾਂ।
ਅਗਲੀ ਵਾਰ ਭਾਵੇਂ ਵੇਖਿਆ ਵਾ, ਜਦੋਂ ਕਹਿਣਾ ਉਦੋਂ ਤੁਸੀਂ ਕਰਨਾ ਨਹੀਂ ਹੁੰਦਾ।
ਕੋਈ ਨਹੀਂ, ਪਾ ਦਾਂਗੇ ਅਗਲੀ ਵਾਰੀ ਚਾਂਦੀ ਦੀ।
ਮੇਰੀ ਧੀ ਆ ਗਈ ਆ?
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ?
ਠੀਕ ਠਾਕ, ਵਧੀਆ। ਮੈਂ ਤੇਰਾ ਹੀ ਰਾਹ ਉਡੀਕਣ ਡਈ ਆਂ।
ਠੀਕ ਠੀਕ ਆ। ਉਹ ਲੇਟ ਹੀ ਹੋ ਗਏ ਬਸ ਏਦਾਂ ਹੀ।
ਠੀਕ ਠਾਕ, ਵਧੀਆ।
ਹਾਂਜੀ, ਹੋਰ ਘਰੇ ਹੀ ਆ ਭਾਬੀ ਹੁਣੀ?
ਹਾਂਜੀ, ਘਰੇ ਹੀ।
ਅੱਛਾ ਅੱਛਾ। ਹੋਰ ਸੁਣਾਓ ਮੰਮੀ, ਠੀਕ ਠਾਕ?
ਹਾਂ, ਠੀਕ ਠਾਕ ਪੁੱਤ, ਤੂੰ ਬੜਾ ਵਧੀਆ।
ਹੈਂ?
ਤੇ ਤੂੰ ਨਾਲ ਲੈ ਆਉਣਾ ਸੀ ਕਿਸੇ ਨਾ ਕਿਸੇ ਨੂੰ, ਤੂੰ ਕੱਲੀ ਆਈ ਐ।
ਮੰਮੀ, ਨਾਲ ਕਿਹਨੂੰ ਲਿਆਉਣਾ ਸੀ? ਘਰੇ ਵੀ ਤੁਹਾਨੂੰ ਪਤਾ ਕਿਸੇ ਨੇ ਨਾ ਕਿਸੇ ਨੇ ਰਹਿਣਾ ਸੀ।
ਅੱਛਾ।
ਤੇ ਉਹਦਾ ਕਰਕੇ ਫਿਰ ਅਸੀਂ ਦੋਵੇਂ ਜਣੇ ਆਏ ਆ। ਫਿਰ ਘਰੇ ਤੁਹਾਨੂੰ ਪਤਾ ਕੰਮ ਵੀ ਫਿਰ ਵੇਖਣਾ ਪੈਂਦਾ ਮਗਰ।
ਠੀਕ ਐ।
ਹਾਂਜੀ, ਹੋਰ ਵੀਰ ਜੀ ਹੁਣੀ ਠੀਕ ਠਾਕ, ਘਰੇ ਹੀ ਆ?
ਹਾਂ, ਸਭ ਠੀਕ ਠਾਕ ਐ।
ਅੱਛਾ ਅੱਛਾ, ਭਾਬੀ?
ਭਾਬੀ ਵੀ ਘਰੇ ਹੀ ਐ।
ਕੀ ਕਰਦੇ ਆ?
ਕੁਛ ਨਹੀਂ, ਕਰਨਾ ਕੀ ਆ, ਬੱਚੇ ਨਵਾ ਕੇ ਹਟੇ ਸੀ, ਕੱਪੜੇ ਕੁੱਪੜੇ ਧੋ ਕੇ ਹਟੇ ਸੀ।
ਠੀਕ ਠੀਕ ਆ।
ਹਾਂ।
ਚਲੋ ਵਧੀਆ ਗੱਲ ਵਾ। ਤੁਸੀਂ ਤੇ ਮੈਂ ਕਿਹਾ ਆਉਣਾ ਨਹੀਂ ਆ, ਤੇ ਚੱਲ ਅਸੀਂ ਜਾ ਕੇ ਹੋ ਆਉਂਦੇ ਆ।
ਮੈਂ ਆਉਣਾ ਤਾਂ ਹੈਗਾ ਸੀਗਾ, ਫਿਰ ਮੁੜ ਕੇ ਮੈਂ ਹੁਣ ਲਖਬੀਰ ਹੋਣਾਂ ਨੂੰ ਘੱਲਾਤਾ ਸੀ ਇਸੇ ਕਰਕੇ। ਮੈਂ ਕਿਹਾ ਪਹਿਲਾਂ ਜਾਓ, ਇੱਕ ਵਾਰ ਪਤਾ ਲੈ ਕੇ ਆਓ, ਨਾਲੇ ਮਿਲ ਕੇ ਆਓ।
ਇਹਨਾਂ ਨੇ ਵੀ ਉਦਣ ਦੱਸਿਆ ਹੀ ਨਾ, ਬਸ ਚੁੱਪ ਕਰਕੇ ਚਲ ਗਏ। ਤੇ ਉਹ ਤੇ ਮੁੜ ਕੇ ਅਚਾਨਕ ਜਦੋਂ ਮੈਂ ਵੇਖਿਆ ਤੇ ਮੈਂ ਕਿਹਾ ਲੈ ਵੀਰ ਜੀ ਹੋਣੀ।
ਚੱਲ ਮੈਂ ਤੇਰੀਆਂ ਭਾਬੀਆਂ ਨੂੰ ਘਲਾਉਣੀ ਆ, ਨਾਲੇ ਮੈਂ ਮੁੜ ਕੇ ਚਾਹ ਬਣਾ ਕੇ ਲੈ ਕੇ ਆਉਣੀ ਆ।
ਚਲੋ ਠੀਕ ਜੀ। ਇੱਥੇ ਆ ਜਾਓ। ਪਤਾ ਨਹੀਂ ਹੁਣ ਘਰੇ ਵੀ ਆ ਵੀਰ ਜੀ ਕਿ ਨਹੀਂ ਹੈਗੇ। ਚੱਲ ਰੱਖੜੀ ਮੈਂ ਬੰਨ੍ਹ ਹੀ ਦਿੰਨੇ।
ਰਮਨ।
ਹਾਂਜੀ ਮੰਮੀ।
ਰੁਪਿੰਦਰ ਆਈ ਆ।
ਰੁਪਿੰਦਰ ਆਈ ਆ?
ਹਾਂ।
ਠੀਕ ਆ।
ਤੇ ਉਹ ਨਾਲੇ ਤੇ ਪਾਣੀ ਲੈ ਕੇ ਆਓ ਪਹਿਲਾਂ, ਨਾਲੇ ਮੁੜ ਕੇ ਚਾਹ ਵੀ ਵਧੀਆ ਜਿਹੀ ਬਣਾ ਕੇ ਲਿਆਉਣੀ ਮੇਰੀ ਧੀ ਵਾਸਤੇ, ਠੀਕ ਆ?
ਹਾਂ, ਚਲੋ ਤੁਸੀਂ ਬੈਠੋ, ਮੈਂ ਲਿਆਈ ਪਾਣੀ।
ਚਲੋ ਠੀਕ ਹੈ।
ਠੀਕ ਆ ਮੰਮੀ, ਲਿਆਈ।
ਸਤਿ ਸ਼੍ਰੀ ਅਕਾਲ ਭਾਈ। ਸਤਿ ਸ਼੍ਰੀ ਅਕਾਲ ਰੁਪਿੰਦਰ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ?
ਠੀਕ ਠਾਕ, ਤੁਸੀਂ ਸੁਣਾਓ?
ਆਜੋ ਇੱਥੇ। ਆਜੋ।
ਕੋਈ ਨਹੀਂ, ਬੈਠੋ ਬੈਠੋ।
ਕੋਈ ਨਹੀਂ, ਇੱਥੇ ਆਜੋ। ਹੋਰ ਸੁਣਾਓ, ਠੀਕ ਠਾਕ?
ਹਾਂਜੀ, ਠੀਕ ਠਾਕ, ਤੁਸੀਂ ਸੁਣਾਓ?
ਬਸ ਵਧੀਆ ਆਪਣਾ ਵੀ।
ਦੱਸਿਆ ਹੀ ਨਹੀਂ ਆਣਾ ਸੀ, ਫੋਨ ਫਾਨ ਹੀ ਨਹੀਂ ਕੀਤਾ।
ਫੋਨ ਕੀ ਕਰਨਾ ਸੀ ਭਾਬੀ, ਇਦਾਂ ਹੀ ਬਸ ਛੇ ਛੇ ਦੀ ਤਿਆਰੀ ਹੋਈ, ਅੱਗੇ ਤੇ ਇਹਨਾਂ ਦਾ ਟਾਈਮ ਨਹੀਂ ਲੱਗਦਾ। ਤੇ ਅੱਜ ਮਸਾਂ ਹੀ ਟਾਈਮ ਲੱਗਾ ਸੀ ਤੇ ਮੈਂ ਸੋਚਿਆ ਵੀ ਚੱਲ ਹੋ ਹੀ ਆਉਂਦੇ ਆ।
ਠੀਕ ਹੈ। ਚਲੋ ਵਧੀਆ ਕੀਤਾ ਆ ਗਏ ਹੋ ਤੇ।
ਆ ਵੀਰ ਜੀ ਹੁਣੀ ਘਰੇ ਹੀ ਆ?
ਹਾਂਜੀ ਹਾਂਜੀ, ਘਰੇ ਹੀ ਨੇ।
ਅੱਛਾ ਅੱਛਾ, ਹੋਰ ਸੁਣਾਓ ਤੁਸੀਂ?
ਪਾਣੀ ਫੜੋ। ਠੀਕ ਠਾਕ।
ਆ ਲਓ ਪਾਣੀ, ਆ ਲਓ ਤੁਸੀਂ।
ਮੰਮੀ, ਪਾਣੀ ਲੈ ਲਓ ਤੁਸੀਂ।
ਮੈਂ ਸੋਚਿਆ ਪਤਾ ਨਹੀਂ ਫੋਨ ਵੀ ਨਹੀਂ ਕੀਤਾ ਹੈਗਾ, ਘਰੇ ਹੁਣੇ ਵੀ ਆ ਕਿ ਨਹੀਂ ਹੁਣੇ।
ਨਹੀਂ, ਘਰੇ ਹੀ, ਕਿੱਥੇ ਜਾਣਾ ਹਾਂ।
ਠੀਕ ਠੀਕ ਆ।
ਹਾਂਜੀ।
ਹੋਰ ਠੀਕ ਠਾਕ?
ਹਾਂ, ਸਭ ਵਧੀਆ। ਉੱਧਰ ਕਿਵੇਂ ਮਾਸੀ ਹੋਣੀ, ਠੀਕ ਠਾਕ ਨੇ?
ਹਾਂਜੀ, ਉਹ ਵੀ ਠੀਕ ਠਾਕ। ਉਦਾਂ ਤੇ ਭਾਵੇਂ ਨਾਲ ਹੀ ਆਉਂਦੇ।
ਹਾਂਜੀ।
ਤੇ ਪਰ ਇਹ ਆ ਵੀ ਤੁਹਾਨੂੰ ਪਤਾ ਫਿਰ ਘਰੇ ਵੀ ਰਹਿਣਾ ਸੀ ਮਗਰੋਂ।
ਉਹ ਤੇ ਹੈ।
ਉਹਦਾ ਕਰਕੇ ਫਿਰ ਮੁਸ਼ਕਲ ਜੀ ਥੋੜੀ, ਤੇ ਫਿਰ ਚੱਲ ਅਸੀਂ ਦੋਵੇਂ ਹੋ ਆਉਂਦੇ ਆ।
ਠੀਕ ਹੈ। ਠੀਕ ਹੈ।
ਹਾਂਜੀ, ਹੋਰ ਗਏ ਪਿੰਡ, ਠੀਕ ਠਾਕ?
ਹਾਂ, ਸਭ ਵਧੀਆ, ਠੀਕ ਠਾਕ। ਜਾਣਾ ਸੀ ਰੁਪਿੰਦਰ ਰੱਖੜੀ ਲੈ ਕੇ, ਫਿਰ ਮੈਂ ਕਿਹਾ ਪਹਿਲੇ ਰੁਪਿੰਦਰ ਆ ਜਾਏ, ਫੇਰ ਹੀ ਅਸੀਂ ਜਾਵਾਂਗੇ।
ਠੀਕ ਠੀਕ ਆ।
ਹਾਂ, ਚਲੋ ਤੁਸੀਂ ਬੈਠੋ ਤੇ ਮੈਂ ਤੇਰੇ ਵੀਰੇ ਨੂੰ ਆਵਾਜ਼ ਮਾਰਦੀ ਆ, ਨਾਲੇ ਚਾਹ ਬਣਾ ਕੇ ਲਿਆਵਾਂ।
ਚਲੋ ਠੀਕ ਆ।
ਹਾਂਜੀ।
ਲੈ, ਪ੍ਰਾਹੁਣੇ ਆਏ ਆ।